ਸਤਿ ਸ਼੍ਰੀ ਅਕਾਲ ਜੀ, Punjabi Link Media ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹਾਂ। ਪੰਜਾਬ 'ਚ ਨਿਊਨਤਮ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ। ਵੀਰਵਾਰ ਨੂੰ ਵੀ ਅਧਿਕਤਮ ਤੇ ਨਿਊਨਤਮ ਤਾਪਮਾਨ 'ਚ ਜ਼ੀਰੋ ਦਸ਼ਮਲਵ ਤਿੰਨ ਡਿਗਰੀ ਦੀ ਕਮੀ ਦਰਜ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਰਾਜ ਦੇ ਬਹੁਤ ਸਾਰੇ ਸ਼ਹਿਰਾਂ ਦਾ ਜੋ ਨਿਊਨਤਮ ਤਾਪਮਾਨ ਹੈ ਉਹ ਹੁਣ ਦਸ ਡਿਗਰੀ ਸੈਲਸੀਅਸ ਦੇ ਨੇੜੇ ਪਹੁੰਚ ਗਿਆ ਹੈ। ਮੌਸਮ ਬਦਲਣ ਦੇ ਨਾਲ ਪਰਾਲੀ ਸਾੜਨ ਦੇ ਮਾਮਲੇ ਵੱਧ ਰਹੇ ਨੇ ਅਤੇ ਹ- ਪ੍ਰਦੂਸ਼ਣ ਕਰਕੇ ਲੋਕਾਂ ਦੇ ਦਮ ਘੁੱਟ ਰਹੇ ਨੇ, ਜਿਸ ਕਰਕੇ ਹਰ ਥਾਂ ਬੱਦਲਵਾਈ ਹੋਈ ਪਈ ਹੈ। ਸਖਤੀ ਦੇ ਬਾਵਜੂਦ ਵੀ ਸੀਐਮ ਮਾਨ ਦੇ ਘਰੇਲੂ ਜ਼ਿਲ੍ਹੇ 'ਚ ਪਰਾਲੀ ਸਾੜਨ ਦੇ ਸਭ ਤੋਂ ਵੱਧ ਮਾਮਲੇ ਸਾਹਮਣੇ ਆਏ ਨੇ। ਮੌਸਮ ਵਿਗਿਆਨ ਕੇਂਦਰ ਮੁਤਾਬਿਕ ਰਾਜ ਦਾ ਤਾਪਮਾਨ ਜ਼ੀਰੋ ਦਸ਼ਮਲਵ ਤਿੰਨ ਡਿਗਰੀ ਘਟਿਆ ਹੈ। ਵੀਰਵਾਰ ਨੂੰ ਲਗਭਗ ਸਾਰੇ ਸ਼ਹਿਰਾਂ ਦਾ ਤਾਪਮਾਨ ਜੋ ਅਧਿਕਤਮ ਤਾਪਮਾਨ ਹੈ ਉਹ ਤੀਹ ਡਿਗਰੀ ਦੇ ਨੇੜੇ ਰਿਹਾ ਹੈ। ਪੰਜਾਬ ਦਾ ਨਿਊਨਤਮ ਤਾਪਮਾਨ ਸਭ ਤੋਂ ਘੱਟ ਸੱਤ ਦਸ਼ਮਲਵ ਦੋ ਡਿਗਰੀ ਸੈਲਸੀਅਸ ਫਰੀਦਕੋਟ ਵਿੱਚ ਦਰਜ ਕੀਤਾ ਗਿਆ ਹੈ। ਪੰਦਰਾਂ ਸਤੰਬਰ ਤੋਂ ਬਾਰਾਂ ਨਵੰਬਰ ਤੱਕ ਇਸ ਸੀਜ਼ਨ ਦੇ ਦੌਰਾਨ ਪੰਜਾਬ ਵਿੱਚ ਪਰਾਲੀ ਸਾੜਨ ਦੇ ਕੁੱਲ ਛਿਆਲੀ ਸੌ ਬਾਹਠ ਮਾਮਲੇ ਸਾਹਮਣੇ ਆਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਤੀਹ ਸੌ ਵੀਹ ਮਾਮਲੇ ਸਿਰਫ ਨਵੰਬਰ ਮਹੀਨੇ 'ਚ ਹੀ ਦਰਜ ਕੀਤੇ ਗਏ ਨੇ। ਪੰਜਾਬ ਦੇ ਮੁੱਖ ਸ਼ਹਿਰਾਂ 'ਚ ਅੱਜ ਮੌਸਮ ਸਾਫ਼ ਰਹੇਗਾ ਤੇ ਕਈ ਥਾਵਾਂ ਤੇ ਧੁੱਪ ਖਿੜੇਗੀ। ਅੰਮ੍ਰਿਤਸਰ ਤੇ ਜਲੰਧਰ ਦਾ ਅਧਿਕਤਮ ਤਾਪਮਾਨ ਛੱਬੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਅਤੇ ਨਿਊਨਤਮ ਨੌਂ ਡਿਗਰੀ ਸੈਲਸੀਅਸ ਰਹੇਗਾ। ਦੋਵੇਂ ਸ਼ਹਿਰਾਂ 'ਚ ਮੌਸਮ ਸਾਫ਼ ਰਹੇਗਾ। ਲੁਧਿਆਣਾ 'ਚ ਅੱਜ ਸਤਾਈ ਡਿਗਰੀ ਸੈਲਸੀਅਸ ਤਾਪਮਾਨ ਦੇ ਨਾਲ ਅੱਠ ਡਿਗਰੀ ਸੈਲਸੀਅਸ ਨਿਊਨਤਮ ਪਾਰਾ ਦਰਜ ਹੋਏਗਾ ਅਤੇ ਧੁੱਪ ਰਹੇਗੀ। ਪਟਿਆਲਾ 'ਚ ਅਧਿਕਤਮ ਅਠਾਈ ਡਿਗਰੀ ਸੈਲਸੀਅਸ ਅਤੇ ਨਿਊਨਤਮ ਨੌਂ ਡਿਗਰੀ ਸੈਲਸੀਅਸ ਤਾਪਮਾਨ ਦੇ ਨਾਲ ਮੌਸਮ ਬਿਲਕੁਲ ਸਾਫ਼ ਰਹੇਗਾ, ਜਦਕਿ ਮੋਹਾਲੀ 'ਚ ਅਧਿਕਤਮ ਸਤਾਈ ਦਸ਼ਮਲਵ ਸਤਾਈ ਡਿਗਰੀ ਸੈਲਸੀਅਸ ਤੇ ਨਿਊਨਤਮ ਦਸ ਡਿਗਰੀ ਸੈਲਸੀਅਸ ਪਾਰਾ ਰਹੇਗਾ ਤੇ ਮੌਸਮ ਸਾਫ਼ ਰਹੇਗਾ। ਤੇ ਅਸੀਂ ਮੌਸਮ ਦੀ ਤਾਜ਼ਾ ਜਾਣਕਾਰੀ, ਮੌਸਮ ਦੀ ਹਰ ਅਪਡੇਟ ਤੁਹਾਡਾ ਸਾਂਝੀ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media. ਧੰਨਵਾਦ।